ਆਪਣੇ ਮੂੰਹ ਮੱਥੇ ਲੱਗਣ ਵਾਲੀਆਂ, ਇਕੱਠੇ ਖੇਡਣ ਵਾਲੇ।
ਅੱਛਾ, ਆਪਸ ਵਿੱਚ ਯਾਨੀ ਕਿ ਮੈਚ ਆ ਜਾਂਦੇ ਆ।
ਆਪਸ ਵਿੱਚ ਜਿਹੜੇ ਨੇ ਫਿਰ ਉਹੀ ਟੀਮਾਂ ਹੀ ਆਪਣੇ।
ਅੱਛਾ।
ਤਾਂ ਹੀ ਉਹਦੇ ਕਰਕੇ।
ਠੀਕ ਹੈ।
ਹੁਣ ਅਸੀਂ ਫਿਰ ਜੇ ਉਧਰ ਜਾਣਦੇ ਆਪਦੇ ਮੈਚ ਖੇਡਣੇ, ਉਹ ਸਾਰੇ ਪਲੇਅਰ ਆਪਣੇ ਆਪ ਦੇ ਆਪਦੇ ਨੇ ਇਕੱਠੇ ਉਧਰ ਖੇਡਣੇ।
ਠੀਕ ਹੈ।
ਏਰੀਆ ਮੈਂ ਸਾਰਾ ਹੀ ਖੇਡਿਆ ਜੀ, ਏਰੀਆ ਕੋਈ ਨਹੀਂ ਛੱਡਿਆ, ਸਾਰਾ ਏਰੀਆ ਖੇਡਿਆ ਜੀ।
ਠੀਕ ਹੈ। ਨਹੀਂ ਕੋਈ ਫਰਕ ਲੱਗਦਾ ਵੀ ਵੀ ਆਹ ਏਰੀਆ ਮੈਨੂੰ ਵਧੀਆ ਲੱਗਦਾ, ਵੀ ਆਹ ਏਰੀਆ, ਕਿਹੜਾ ਏਰੀਆ ਵਧੀਆ ਲੱਗਦਾ?
ਮੈਨੂੰ ਮੋਗਾ ਏਰੀਆ ਵਧੀਆ ਲੱਗਦਾ ਜੀ, ਸਭ ਤੋਂ ਵਧੀਆ ਖੇਡਣਾ।
ਯਾਨੀ ਕਿ ਵਧੀਆ ਮੈਚ ਹੁੰਦੇ ਉਧਰ।
ਹਾਂ ਪੂਰਾ ਉਧਰ ਐ ਨਹੀਂ ਹੁੰਦੀ ਜੀ, ਪੱਖਬਾਜੀ ਜਮਾ ਨਹੀਂ ਹੁੰਦੀ।
ਹੂੰ। ਠੀਕ ਹੈ।
ਹੋਰ ਏਰੀਏ 'ਚ ਪੱਖਬਾਜ਼ੀਆਂ ਹੁੰਦੀਆਂ, ਮੁੰਡੇ ਵੱਧ ਵਜਨ ਵਾਲੇ ਵਾਰ ਤੇ ਧੱਕਾ ਕਰਦੇ ਆ।
ਹੂੰ।
ਜਿਹੜਾ ਮੋਗੇ ਏਰੀਆ ਦਾ ਮੈਚ ਵਧੀਆ ਹੁੰਦੇ ਆ, ਨਾ ਕੋਈ ਟਾਈਆਂ 'ਚ ਹੋਵੇ, ਵਧੀਆ ਮੈਚ ਕਰਾਉਂਦੇ ਜੀ।
ਹੂੰ। ਅੱਛਾ, ਠੀਕ ਹੈ। ਤੇ ਅੱਛਾ ਸ਼ਿਕਾਰੀ ਵੀਰੇ, ਤੁਸੀਂ ਬਹੁਤ ਵਧੀਆ ਇੱਕ ਰੇਡਰ ਹੋ ਕਬੱਡੀ ਦੇ, ਹਨਾ?
ਹਾਂਜੀ ਬਾਈ।
ਵੀ ਮੰਨ ਲਓ ਵੀ ਕਿਸੇ ਮੰਨ ਲਾ ਵੀ ਪ੍ਰਮੋਟਰ ਦੀ ਜਾਂ ਕੋਈ ਨਿਗਾਹ, ਕੋਈ ਸਪੋਰਟ ਨਹੀਂ ਕੀਤੀ ਕਿਸੇ ਨੇ ਮੰਨ ਲਓ?
ਵੀਰੇ ਕਿਸੇ ਨੇ ਨਹੀਂ ਕੀਤੀ, ਕਿਹੜਾ ਕਹਿ ਦਿੰਦੇ ਆ, ਮੁੜ ਕੇ ਕਹਿ ਕੇ ਕਹਿੰਦੇ, ਮੁੜ ਕੇ ਕੋਈ ਨਹੀਂ ਸਪੋਰਟ ਕਰਦਾ ਜੀ।
ਹੂੰ।
ਨਾਲ ਜਿਹੜੇ ਨਾਲ ਰਹਿੰਦੇ ਉਹ ਵੀ ਛੱਡ ਜਾਂਦੇ ਆ ਜੀ।
ਕਿਵੇਂ ਬਾਈ ਜੀ?
ਜਿਹੜੇ ਇਕੱਠੇ ਸਾਡੇ ਨਾਲ ਖੇਡ ਕੇ ਗਏ, ਉਹਨਾਂ ਨੇ ਆਪਣੇ ਘਰ ਦੇ ਹਾਲਾਤਾਂ ਦਾ ਸਾਰਾ ਪਤਾ, ਆਪਾਂ ਸਾਰਿਆਂ ਨਾਲ ਖੇਡੇ ਆ, ਆਪਾਂ ਕਦੇ ਕਿਸੇ ਨਾਲ ਕੋਈ ਚੀਜ਼ ਦਾ ਫਰਕ ਨਹੀਂ ਕੀਤਾ।
ਹੂੰ।
ਫਿਰ ਵੀ ਮ- ਵੇਖ ਕੇ ਛੱਡ ਜਾਂਦੇ ਆ ਬਸ, ਫਿਰ ਆਪਾਂ ਵੀ ਨਹੀਂ ਉਹਨਾਂ ਕਿਹਾ ਜੀ ਕਿਸੇ ਨੂੰ।
ਅੱਛਾ।